ਵੇਂਹਦੇ ਹੋ ਪਏ, ਇੱਕ ਜੁੱਟ ਹੋ ਕੇ ਲੇਟੇ ਨੇ। ਖੈਰ ਦੇ ਜਦੋਂ ਜਵਾਨ ਹੋ ਜਾਣਗੇ, ਵਕਤ ਇਹਨਾਂ ਨਾਲ ਐਸੀ ਖੇਡ ਖੇਡੇਗਾ, ਪਤਾ ਨਹੀਂ ਕੋਈ 100 ਕਿਲੋਮੀਟਰ ਦੂਰ, ਕੋਈ ਨਹੀਂ ਬੋਲਿਆ ਜਾਂਦਾ। ਅੱਛਾ, ਮੈਂ ਆਂਹਦੀ ਹਾਂ ਭਈ ਜ਼ਿੰਦਗੀ ਇਹਨਾਂ ਨਿੱਕੀਆਂ ਨਿੱਕੀਆਂ ਨਾਲ ਐਸੀ ਛੇੜਖਾਨੀ ਕਰੇਗੀ, ਵਕਤ ਐਸਾ ਬਦਲੇਗਾ, ਐਸੀ ਮਾਸੂਮੀਅਤ ਇਹਨਾਂ ਦੀ ਜਾਏਗੀ, ਕੋਈ 100 ਕਿਲੋਮੀਟਰ ਦੂਰ, ਕੋਈ 200 ਕਿਲੋਮੀਟਰ ਦੂਰ, ਕੋਈ ਬੱਚਿਆਂ ਵਾਸਤੇ ਕਮਾਣ ਗਿਆ, ਕੋਈ ਬੀਵੀ ਦੀ ਪੂਰੀ ਕਰਨ ਡਿਆ, ਕਿਸੇ ਨੂੰ ਆਪਣੇ ਵਾਸਤੇ ਟਾਈਮ ਨਹੀਂ ਲੱਭਦਾ ਪਿਆ। ਇਹਨਾਂ ਸਾਰਿਆਂ ਨੇ ਖਿੱਲਰ ਜਾਣਾ। ਫਿਰ ਕਿਸੇ ਨੇ ਫੋਨ ਕਰਕੇ ਆਖਣਾ ਨਾ, "ਭਾਈ ਜਾਨ, ਇੱਕ ਦਿਨ ਵਾਸਤੇ ਮੇਰੇ ਕੋਲ ਆ ਜਾਓ," ਤੇ ਅਗਲੇ ਆਖਣਾ, "ਮੇਰੇ ਕੋਲ ਟਾਈਮ ਕੋਈ ਨਹੀਂ, ਸ਼ਾਮ ਨੂੰ ਵੇਖਾਂਗਾ, ਜੇ ਵਕਤ ਮਿਲਿਆ ਤੇ ਆਵਾਂਗਾ।" ਉਹ ਵਕਤ ਹੀ ਨਹੀਂ ਮਿਲਦਾ। ਸਾਲ ਸਾਲ, 2-2 ਸਾਲ ਲੰਘ ਜਾਂਦੇ ਨੇ, ਫਿਰ ਕਿਤੇ ਕੋਈ ਵਿਆਹ ਸ਼ਾਦੀ, ਦੁੱਖ ਸੁੱਖ ਹੁੰਦਾ, ਸਾਰੇ ਰਲ ਕੇ ਬਹਿੰਦੇ ਨੇ। ਇਹ ਵਾਪਸ ਵੀ ਆ ਸਕਦੇ ਨੇ, ਬਹਿ ਖਲੋ ਵੀ ਸਕਦੇ ਨੇ। ਜਿਵੇਂ ਦਾ ਹੁਣ ਵਕਤ ਹੈ, ਇਵੇਂ ਦਾ ਹੀ ਉਸ ਟਾਈਮ ਤੇ ਵੀ ਵਕਤ ਆ ਸਕਦਾ ਹੈ, ਲੇਕਿਨ ਜਿਉਂਦਿਆਂ ਚ ਟਾਈਮ ਇੱਕ ਦੂਜੇ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਆਪਣੇ ਆਪ ਤੋਂ ਭਰਾਵਾਂ ਨੂੰ ਜਿਵੇਂ ਹੁਣ ਇੱਕ ਜੁੱਟ ਹੋ ਕੇ ਲੇਟੇ ਨੇ, ਇੰਜ ਹੀ ਬਹਿਣਾ ਖਲੋਣਾ ਵੀ ਚਾਹੀਦਾ ਹੈ, ਇਤਨੀ ਦੂਰੀਆਂ ਨਹੀਂ ਪਾਣੀਆਂ।